ਅੱਜ ਲੋਕ ਪੰਚਾਇਤ ਦੀ ਮਾਸਕ ਮੀਟਿੰਗ ਸਰਦਾਰ ਗੁਰਦੀਪ ਸਿੰਘ ਗੁਰਾਇਆ ਬੁੱਢੀ ਮਾੜੀ ਦੀ ਪ੍ਰਧਾਨਗੀ ਹੇਠ ਨਾਮਧਾਰੀ ਗੁਰਦੁਆਰਾ ਰਾਣੀਆਂ ਵਿਖੇ ਸੰਪੰਨ ਹੋਈ, ਜਿਸ ਵਿੱਚ 20-25 ਜਿਹੜੇ ਮਹੱਤਵਪੂਰਨ ਮੈਂਬਰ ਨੇ ਲੋਕ ਪੰਚਾਇਤ ਦੇ, ਉਹਨਾਂ ਨੇ ਭਾਗ ਲਿਆ। ਸਭ ਤੋਂ ਪਹਿਲਾਂ ਤਾਂ ਅਸੀਂ ਨਵੇਂ ਸਾਲ ਦੀ ਵਧਾਈ ਸਾਰੇ ਲੋਕਾਂ ਨੂੰ ਕਿ ਦੁਨੀਆ ਦੇ ਹਰ ਹਿੱਸੇ ਦੇ ਵਿੱਚ ਅਮਨ ਤੇ ਖੁਸ਼ਹਾਲੀ ਆਵੇ, ਜਿੱਥੇ ਕਿਤੇ ਵੀ ਤਣਾਅ ਨੇ, ਉਹ ਲੜਾਈਆਂ ਝਗੜੇ ਨੇ, ਅਰਬ ਇਜ਼ਰਾਈਲ ਹੈ ਜਾਂ ਰੂਸ ਯੂਕਰੇਨ, ਉਹ ਸਾਰੇ ਖਤਮ ਹੋਣੇ ਚਾਹੀਦੇ ਨੇ ਔਰ ਬਿਨਾਂ ਮਤਲਬ ਮਨੁੱਖਾਂ ਦਾ ਲਹੂ ਕਿਤੇ ਵੀ ਨਾ ਡੁੱਲੇ। ਫਿਰ ਇੱਕ ਸ਼ੋਕ ਪ੍ਰਸਤਾਵ ਪਾਸ ਕਰਕੇ ਪਿਛਲੇ ਦਿਨਾਂ ਵਿੱਚ ਚਾਰ ਵੱਡੀਆਂ ਹਸਤੀਆਂ ਜਿਹੜੀਆਂ ਸਾਥੋਂ ਜੁਦਾ ਹੋਈਆਂ, ਜਿਨ੍ਹਾਂ ਚੋਂ ਦੋ ਵਾਰ ਭਾਰਤ ਦੇ ਪ੍ਰਧਾਨ ਮੰਤਰੀ ਰਹੇ, ਬਹੁਤ ਵੱਡੇ ਅਰਥ ਸ਼ਾਸਤਰੀ, ਇੱਕ ਸਧਾਰਨ ਛੋਟੇ ਪਰਿਵਾਰ ਵਿੱਚੋਂ ਉੱਠ ਕੇ ਬੁਲੰਦੀਆਂ ਛੂਹਣ ਵਾਲੇ ਸਰਦਾਰ ਮਨਮੋਹਨ ਸਿੰਘ ਹਰਿਆਣੇ 'ਚ ਪੰਜ ਵਾਰ ਮੁੱਖ ਮੰਤਰੀ ਰਹੇ ਔਰ ਮਜ਼ਦੂਰਾਂ ਕਿਸਾਨਾਂ ਦੇ ਦਿਲਾਂ ਦੀ ਧੜਕਣ ਚੌਧਰੀ ਓਮ ਪ੍ਰਕਾਸ਼ ਚੌਟਾਲਾ, ਨਾਮਧਾਰੀ ਦਰਬਾਰ ਦੇ ਲੰਮਾ ਸਮਾਂ ਪ੍ਰਧਾਨ ਤੇ ਦੋ ਵਾਰ ਉਹ ਰਾਜ ਸਭਾ ਦੇ ਵੀ ਮੈਂਬਰ ਰਹੇ, ਸਰਦਾਰ ਹਰਵਿੰਦਰ ਸਿੰਘ ਹੰਸਪਾਲ ਤੇ Haryana ਪ੍ਰਗਤੀਸ਼ੀਲ ਲੇਖਕ ਸੰਘ ਦੇ ਪ੍ਰਧਾਨ, ਬਹੁਤ ਵੱਡੇ ਪੰਜਾਬੀ ਬੁੱਧੀਜੀਵੀ ਪ੍ਰੋਫੈਸਰ ਸੁਭਾਸ਼ ਮਾਨਸਾ, ਇਹ ਸ਼ਖਸੀਅਤਾਂ ਸਾਥੋਂ ਨਿਖੜੀਆਂ ਪਿਛਲੇ ਦਿਨਾਂ ਵਿੱਚ। ਇਹਨਾਂ ਦੀ ਯਾਦ ਵਿੱਚ ਲੋਕ ਪੰਚਾਇਤ ਨੇ ਸ਼ੋਕ ਮਤਾ ਪਾਸ ਕਰਕੇ ਤੇ ਉਹਨਾਂ ਦੇ ਪੀੜਤ ਪਰਿਵਾਰਾਂ ਦੇ ਨਾਲ ਦੁੱਖ ਵੰਡਾਇਆ। ਜਿਹੜੇ ਮਤੇ ਪਾਸ ਕੀਤੇ ਗਏ, ਉਹਨਾਂ ਚੋਂ ਪਹਿਲਾ ਮਤਾ ਇਹ ਕਿ ਜਦੋਂ 13 ਮਹੀਨੇ ਦਿੱਲੀ ਦੀਆਂ ਬਰੂਹਾਂ ਤੇ ਕਿਸਾਨ ਅੰਦੋਲਨ ਚੱਲਿਆ ਸੀ ਤੇ ਉਹਦੀ ਸਮਾਪਤੀ ਵੇਲੇ ਪ੍ਰਧਾਨ ਮੰਤਰੀ ਮਹੋਦय ਨੇ ਜਿਹੜੇ ਵਾਅਦੇ ਕਿਸਾਨ ਆਗੂਆਂ ਨਾਲ ਕੀਤੇ ਸੀ, ਉਹਨਾਂ ਚੋਂ ਦੋ ਪ੍ਰਮੁੱਖ ਵਾਅਦੇ ਸਨ ਕਿ ਫਸਲਾਂ ਦੀ ਘੱਟੋ ਘੱਟ ਸਮਰਥਨ ਮੁੱਲ ਦੇ ਉੱਤੇ ਸਰਕਾਰੀ ਖਰੀਦ ਨੂੰ ਕਾਨੂੰਨੀ ਰੂਪ ਦੇਣਾ, ਲੀਗਲ ਗਰੰਟੀ ਆਫ MSP, ਤੇ ਦੂਜਾ ਕਿਸਾਨਾਂ ਨੂੰ ਰਿਣ ਮੁਕਤ ਕਰਨਾ, ਕਿਉਂਕਿ ਸਰਕਾਰ ਦੀਆਂ ਗਲਤ ਨੀਤੀਆਂ ਦੀ ਵਜ੍ਹਾ ਕਰਕੇ ਕਿਸਾਨ ਲਗਾਤਾਰ ਜਿਹੜੇ ਨੇ ਉਹ ਕਰਜ਼ ਜਾਲ ਵਿੱਚ ਫਸੇ ਨੇ ਔਰ 5 ਲੱਖ ਤੋਂ ਵੱਧ ਕਿਸਾਨ ਪਿਛਲੇ 20 ਸਾਲਾਂ ਦੇ ਵਿੱਚ ਆਤਮ ਹੱਤਿਆ, ਜਿਹੜੇ ਲਿਖਤੀ ਅੰਕੜੇ ਨੇ, ਔਰ ਅਸੀਂ ਕਹਿ ਸਕਦੇ ਹਾਂ ਕਿ ਇਸ ਤੋਂ ਕਈ ਗੁਣਾ ਜ਼ਿਆਦਾ ਉਹ ਨੇ ਜਿਹੜੇ ਲਿਖਤ ਵਿੱਚ ਨਹੀਂ ਆਉਂਦੇ ਔਰ ਉਹ ਅੱਜ ਕਿਸਾਨੀ ਦੀ ਉਹ ਹਾਲਤ ਹੈ। ਸਰਕਾਰ ਨੇ ਕੁਛ ਹੋਰ ਨੀਤੀਆਂ ਵੀ ਜਿਹੜੀਆਂ ਲਾਗੂ ਕੀਤੀਆਂ ਨੇ, ਜਿਸ ਤਰ੍ਹਾਂ ਇੱਕ ਮੰਡੀ ਕਾਨੂੰਨ, ਉਹ ਫਿਰ ਪੁਰਾਣੇ ਕਾਨੂੰਨਾਂ ਦਾ ਹੀ ਖਰੜਾ ਲਿਆ ਕੇ ਉਹ ਫਿਰ ਦੁਬਾਰਾ ਕਿਸਾਨਾਂ ਨੂੰ ਆਪਣੇ ਸਾਹਮਣੇ ਵੰਗਾਰ ਰਹੀ ਹੈ। ਅਸੀਂ ਇਹ ਮਹਿਸੂਸ ਕਰ ਰਹੇ ਹਾਂ ਔਰ ਇਹ ਰਵੱਈਆ ਠੀਕ ਨਹੀਂ। ਇਹ ਕਾਨੂੰਨ ਛੇਤੀ ਪਾਸ ਕੀਤਾ ਜਾਏ MSP ਦਾ। ਔਰ ਪਿਛਲੇ ਕਈ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਈ ਜਾਵੇ, ਇਹ ਅਸੀਂ ਮੰਗ ਕਰਦੇ ਹਾਂ ਅੱਜ ਦੀ ਇਸ ਮੀਟਿੰਗ ਦੁਆਰਾ। ਕੁਝ ਸਾਡੇ ਸਥਾਨਕ ਮੁੱਦੇ ਨੇ। ਇਸ ਵਾਰ ਨਰਮੇ ਤੇ ਕਪਾਹ ਦੀਆਂ ਫਸਲਾਂ ਭੈੜੇ ਬੀਜ ਤੇ ਘਟੀਆ ਕੀਟਨਾਸ਼ਕ ਦਵਾਈਆਂ ਦੀ ਵਜ੍ਹਾ ਕਰਕੇ ਬਰਬਾਦ ਹੋ ਗਏ ਨੇ। ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਦਵਾਈਆਂ ਅਤੇ ਬੀਜਾਂ ਦੀ ਸ਼ੁੱਧਤਾ ਨੂੰ ਯਕੀਨੀ ਬਣਾਏ। ਹਰ ਫਸਲ ਵੇਲੇ ਹੀ DAP ਵਾਸਤੇ ਕਿਸਾਨਾਂ ਨੂੰ ਲਾਈਨਾਂ 'ਤੇ ਲੱਗਣਾ ਪਿਆ ਕਰੇਗਾ। ਯੂਰੀਆ ਵਾਸਤੇ ਕਿਸਾਨਾਂ ਨੂੰ ਅੱਧੀ ਅੱਧੀ ਰਾਤ ਉੱਠ ਕੇ ਦੁਕਾਨਾਂ ਦੇ ਬੂਹੇ ਮੱਲਣੇ ਪਿਆ ਕਰਨਗੇ। ਕੀ ਇਹ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਕਿ ਉਹ ਬਰ ਵਕਤ ਇਹਨਾਂ ਨੂੰ ਯੂਰੀਆ ਤੇ ਹੋਰ ਖਾਦਾਂ DAP ਆਦਿਕ ਮੁਹੱਈਆ ਕਰਵਾਏ? ਔਰ ਜਿਹੜਾ 300 ਰੁਪਇਆ DAP ਦੇ ਰੇਟ 'ਤੇ ਵਾਧਾ ਕੀਤਾ ਗਿਆ ਹੈ, ਇਹ ਨਜਾਇਜ਼ ਹੈ ਔਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨੂੰ ਵਾਪਸ ਲਿਆ ਜਾਵੇ। ਇੱਕ ਮੰਗ ਸਾਡੀ ਉੱਤਰੀ ਘੱਗਰ ਨਹਿਰ ਦੀ ਪਿਛਲੇ ਲੰਮੇ ਸਮੇਂ ਤੋਂ ਲਟਕ ਰਹੀ ਹੈ ਕਿ ਇੱਕ ਸਾਈਫਨ ਬਣਾਉਣਾ ਹੈ। ਸਾਈਫਨ ਨਾ ਬਣਾਉਣ ਕਰਕੇ ਫਲੱਡ ਦਾ ਪਾਣੀ ਸਾਨੂੰ ਨਹੀਂ ਮਿਲਦਾ ਔਰ ਉਹ ਕੋਈ ਬਹੁਤ ਵੱਡੀ ਮੰਗ ਨਹੀਂ, ਅਜੇ ਤੱਕ ਅਧਰ 'ਚ ਲਟਕ ਰਹੀ ਹੈ। ਇਹਦਾ ਨਿਕਾਸ ਅਗਲੇ ਪਾਸੇ ਜਿੱਥੋਂ ਰਾਜਸਥਾਨ ਨਹਿਰ ਵਿੱਚ ਪਾਣੀ ਪਾਇਆ ਜਾਵੇ, ਨਿਕਾਸ ਦੀ ਵੀ ਜ਼ਰੂਰਤ ਹੈ ਔਰ ਇੱਥੇ ਮੁੱਢ ਦੇ ਵਿੱਚ ਸਾਈਫਨ ਦੀ ਵੀ ਜ਼ਰੂਰਤ ਹੈ। ਜੀਵਨ ਨਗਰ ਤੋਂ ਵਾਇਆ ਬੁੱਢੀ ਮਾੜੀ ਐਲਨਾਬਾਦ ਤੱਕ ਜਿੰਨੇ ਰੁੱਖ ਨੇ ਸੜਕ ਦੇ ਦੋਵਾਂ ਪਾਸੇ, ਉਹਦੀ ਵਜ੍ਹਾ ਕਰਕੇ ਆਏ ਦਿਨ ਹਾਦਸੇ ਵਾਪਰਦੇ ਨੇ, ਗੱਡੀਆਂ ਟੁੱਟਦੀਆਂ ਨੇ, ਕੀਮਤੀ ਜਾਨਾਂ ਦਾ ਨੁਕਸਾਨ ਹੁੰਦਾ। ਪਰ ਉਹ ਸਰਕਾਰ ਇਹ ਕਿ ਕਿਸੇ ਦੀ ਸੁਣਦੀ ਨਹੀਂ। ਉਹ ਸਾਰੇ ਰੁੱਖਾਂ ਦੀ ਕਟਾਈ ਛੰਗਾਈ, ਅੱਗੇ ਖਾਸ ਕਰਕੇ ਸਫੈਦਿਆਂ ਦੇ ਰੁੱਖ, ਉਹਨਾਂ ਨੇ ਦੋਵਾਂ ਪਾਸਿਆਂ ਤੋਂ ਸੜਕ ਨੂੰ ਘੇਰ ਲਿਆ। ਪਰਾਲੀ ਦੀਆਂ ਵੱਡੀਆਂ ਵੱਡੀਆਂ ਗੰਢਾਂ ਹੁੰਦੀਆਂ ਨੇ, ਉਹ ਡੈਂਪਰ ਲੱਦੇ ਜਾਂਦੇ ਨੇ, ਉਹ ਕੋਈ ਕਿਤੇ ਪਲਟ ਜਾਂਦਾ, ਕੋਈ ਕਿਤੇ ਪਲਟ ਜਾਂਦਾ। ਇਸ ਲਈ ਇਹਦੇ ਬਾਰੇ ਸਰਕਾਰ ਧਿਆਨ ਦੇਵੇ। ਔਰ ਇਹ ਭੜੋਲਿਆਂ ਵਾਲੀ ਸੜਕ ਦਾ ਜਿਹੜਾ 2-3 ਕਿਲੋਮੀਟਰ ਦਾ ਟੋਟਾ ਹੈ ਜੀਵਨ ਨਗਰ Sirsa ਰੋਡ ਦਾ, ਇਹਨੂੰ ਛੇਤੀ ਠੀਕ ਕਰਕੇ ਇਹਨੂੰ ਫੇਰ ਮਤਲਬ ਸੜਕ ਨੂੰ ਦਰੁਸਤ ਹਾਲਤ ਵਿੱਚ ਕੀਤਾ ਜਾਵੇ। ਔਰ ਕੁਝ ਕਿਸਾਨਾਂ ਦੇ 2020 ਦੇ ਨਰਮੇ ਦੇ ਮੁਆਵਜ਼ੇ ਨਹੀਂ ਮਿਲੇ, ਕੁਝ ਕਿਸਾਨਾਂ ਦੇ ਸਿੱਧੀ ਬਿਜਾਈ ਝੋਨੇ ਦਾ ਪਿਛਲੇ ਸਾਲ ਦਾ ਪੈਸਾ, ਗੱਠਾਂ ਦਾ ਪੈਸਾ, ਇਹ ਪੈਸਾ ਕਿਸਾਨਾਂ ਨੂੰ ਬਰ ਵਕਤ ਮਿਲਣਾ ਚਾਹੀਦਾ ਹੈ। ਇਹ ਆਦਿਕ ਮਸਲੇ ਅੱਜ ਦੀ ਲੋਕ ਪੰਚਾਇਤ ਦੀ ਇਸ ਮੀਟਿੰਗ ਵਿੱਚ ਵਿਚਾਰੇ ਗਏ। ਤੁਹਾਡਾ ਸਾਰਿਆਂ ਦਾ, ਤੁਸੀਂ ਸਾਡੇ ਪ੍ਰੋਗਰਾਮਾਂ ਨੂੰ ਕਵਰ ਕਰਨ ਵਾਸਤੇ ਅੱਪੜਦੇ ਹੋ ਜਿਹੜੇ ਵੀ ਸੱਜਣ।